ਪੱਗ ਸਿਰਫ ਸਜਾਵਟ ਦਾ ਸਮਾਨ ਨਹੀਂ, ਇੱਕ ਜ਼ਿੰਮੇਵਾਰੀ ਦਾ ਅਹਿਸਾਸ, ਇੱਕ ਸੰਪਰਨ ਔਰ ਇੱਕ ਇਹ ਅਹਿਸਾਸ ਵੀ ਦਿਵਾਉਂਦਾ ਕਿ ਅਸੀਂ ਕੀ ਹਾਂ ਔਰ ਸਾਡੇ ਫਰਜ਼ ਕੀ ਆ। ਪਰ ਕੁਝ ਲੋਕਾਂ ਨੇ ਪੱਗ ਨੂੰ ਸਿਰਫ ਇੱਕ ਕੱਪੜੇ ਦੀ ਲੜ ਸਮਝ ਲਿਆ ਔਰ ਭਾਸ਼ਾ ਉਹ ਬੋਲਦੇ ਆ ਜਿਹੜੀ ਕਿ ਗੈਰਾਂ ਨੇ ਨਹੀਂ ਬੋਲੀ। ਆ ਇੱਕ ਬੰਦਾ ਆ, ਉਹ ਸੰਤ ਭਿੰਡਰਾਂ ਵਾਲਿਆਂ ਤੱਕ ਨੂੰ ਗਲਤ ਬੋਲ ਰਿਹਾ ਵਾ। ਐਸੇ ਲੋਕ ਕਮੀਨਗੀ ਭਰੇ ਪੱਗ ਨੂੰ ਵੀ ਬਦਨਾਮ ਕਰਦੇ ਆ। ਆ ਪਹਿਲਾਂ ਉਹਦੀ ਵੀਡੀਓ ਸੁਣ ਲਓ, ਫਿਰ ਗੱਲ ਕਰਦੇ ਆ।
ਜਦੋਂ ਸੰਤਾਂ ਭਿੰਡਰਾਂ ਵਾਲਿਆਂ ਦੇ ਅ, ਕਿਸੇ ਬਹੁਤ ਸ਼ਾ- ਘੱਟ ਲੋਕਾਂ ਨੂੰ ਪਤਾ ਹੋਊਗਾ, ਜਦੋਂ ਭਿੰਡਰਾਂ ਵਾਲੇ ਮਹਾਂਪੁਰਖਾਂ ਨਾਲ ਇਹ ਕਾਂਡ ਵਾਪਰਿਆ, ਉਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਢਾਲ ਬਣਾਇਆ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ ਅਜਨਾਲੇ ਥਾਣੇ ਦੇ ਵਿੱਚੋਂ ਆਪਣਾ ਸਿੰਘ ਛਡਾਉਣਾ ਸੀ, ਉਦੋਂ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਢਾਲ ਬਣਾਇਆ। ਮੈਂ ਇੱਕ ਬੇਨਤੀ ਕਰਦਾ ਭਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਸੇ ਦਾ ਇੱਕ ਦਾ ਨਹੀਂ ਆ, ਸਾਰੀ ਲੁਕਾਈ ਦਾ ਵਾ। ਪਰ ਜਿਹੜੇ ਬੰਦੇ ਵੀ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਢਾਲ ਬਣਾ ਕੇ ਤੇ ਰਾਜਨੀਤੀ ਕਰਦੇ ਆ ਜਾਂ ਕਰਨੀ ਚਾਹੁੰਦੇ ਆ, ਇਹਨਾਂ ਨੂੰ ਘੱਟ ਤੋਂ ਘੱਟ ਗੁਰੂ ਮਹਾਰਾਜ ਨੂੰ ਬਖਸ਼ਣਾ ਚਾਹੀਦਾ।
ਐਵੇਂ ਦੇ ਲੋਕ ਸਿੱਖ ਨਹੀਂ ਹੋ ਸਕਦੇ। ਸਿੱਖੀ ਦੇ ਨਾਂ ਤੇ ਕਲੰਕ ਜ਼ਰੂਰ ਹੋ ਸਕਦੇ, ਪਰ ਸਿੱਖ ਨਹੀਂ ਹੋ ਸਕਦੇ, ਸਿੱਖ ਨਹੀਂ ਮੰਨਿਆ ਜਾ ਸਕਦਾ। ਜੋ ਪੱਗ ਦੀ ਮਹਿਮਾ ਨੂੰ, ਜੋ ਆਪਣੇ ਧਰਮ ਨੂੰ, ਜੋ ਆਪਣੇ ਧਰਮ ਦੇ ਵਿਚਾਰਾਂ ਨੂੰ, ਜੋ ਆਪਣੇ ਧਰਮ ਦੇ ਲੋਕਾਂ ਨੂੰ ਨਹੀਂ ਸਮਝਦੇ, ਉਹਨਾਂ ਤੇ ਕਿੰਤੂ ਪਰੰਤੂ ਕਰਦੇ, ਜਿਹੜੇ ਧਰਮ ਦੇ ਲਈ ਕੁਰਬਾਨ ਹੋਏ, ਤਾਂ ਉਹ ਸਿੱਖ ਨਹੀਂ ਹੈ। ਉਹ ਪੱਗ ਦੀ ਲਾਜ ਬ- ਲਾਜ ਕੀ ਰੱਖਣੀ, ਉਹ ਪੱਗ ਬੰਨਣ ਲਾਇਕ ਨਹੀਂ, ਐਵੇਂ ਫਾਲਤੂ ਦਾ ਉਹਨਾਂ ਕੱਪੜਾ ਬੰਨਿਆ ਹੋਇਆ।